ਸਵਾਗਤ ਕੀਤਾ ਜਾਂਦਾ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਨਗ ਸੇਲ ਲਈ ਵਿਖਾਉਣ ਲੱਗੇ ਆ, Sandhu dairy farm ਤੋਂ ਹੀ ਵਿਖਾਉਣ ਲੱਗੇ ਆ ਬਾਈ ਜੀ। ਤੇ ਚਾਰਾਂ ਨਗਾਂ ਦੇ ਵਿੱਚ ਬਾਈ ਜੀ ਦੋ ਵਹਿੜਾਂ ਸੂਈਆਂ ਸਵਾਈਆਂ। ਪਹਿਲਾ ਨੰਬਰ HF ਵਹਿੜ ਆ ਤੇ ਦੂਜਾ ਨੰਬਰ ਬਾਈ ਜੀ ਜਰਸੀ ਸੂਈ ਸਵਾਈ ਆ ਸੁਬਾਹ, ਤੇ ਤੀਜਾ ਨੰਬਰ ਬਾਈ ਜੀ HF ਵੱਛੀ, ਬਹੁਤ ਚੰਗੇ ਰਿਕਾਰਡ ਦੀ ਵੱਛੀ ਆ ਬਾਈ ਜੀ। ਸੀਮਨ ਵੀਰ ਉਹਨਾਂ ਨੇ ਦੱਸਿਆ ਸੀ, ਸੀਮਨ ਭੁੱਲ ਗਏ ਕਿਹੜਾ ਦੱਸਿਆ ਸੀ। ਤੇ ਚੌਥਾ ਨੰਬਰ ਬਾਈ ਜੀ ਵੱਛੀ ਜਰਸੀ ਗਾਂ ਦੇ ਪੇਟੋਂ ਆ ਬਾਈ ਜੀ, ਕੱਦ ਵਾਲੀ ਵਹਿੜ ਦਿਓ ਪੂਰੀ ਚੰਗੀ ਆ। ਤੇ ਪਹਿਲਾ ਨੰਬਰ ਵਹਿੜ ਆ ਬਾਈ ਜੀ ਆਹ ਜਿਹੜੀ, ਇਹਦੀ 17 18 ਲੀਟਰ ਬੋਲੇ ਤੋਂ ਸਟਾਰਟਿੰਗ ਆ। ਤੇ ਬੋਲਾ ਬਾਈ ਜੀ ਸੀਲ ਠੰਡੀ ਵਹਿੜ ਬਹੁਤ ਆ। ਦੇਖੋ ਜੀ, ਐ ਨਹੀਂ ਕੋਈ ਬੱਚਾ ਛੱਡਣ ਦੀ ਲੋੜ ਨਹੀਂ, ਬੱਚਾ ਛੱਡਣਾ ਛੱਡੋ, ਨਹੀਂ ਨਾ ਛੱਡੋ ਜੀ। ਦੇਖੋ ਸੀਲ ਠੰਡੀ ਵਹਿੜ ਆ ਜੀ, ਠੀਕ ਆ ਜੀ। ਐ ਨਹੀਂ ਬੱਚਾ ਉਹ ਮੂਹਰੇ ਬੈਠਾ, ਐ ਤੁਹਾਨੂੰ ਆਪਾਂ ਧਾਰਾਂ ਵਿਖਾਉਣ ਲੱਗ ਗਏ ਇਹਦੀਆਂ। ਪੂਰੇ ਫੁੱਲ ਵੱਡੇ ਕੱਦ ਕਾਠ ਦੀ ਆ ਤੇ ਦੁੱਧ ਵਹਿੜ ਨੇ ਬਾਈ ਜੀ 25 26 ਲੀਟਰ ਪਾ ਦੇਣਾ, ਠੀਕ ਆ। ਤੋਰ ਚਾਲ ਮਾੜੀ ਜੀ ਤੁਹਾਨੂੰ ਚੈੱਕ ਕਰਾ ਵੀ ਦਿੰਦੇ ਆ। ਲਓ ਜੀ, ਆ ਦੇਖੋ ਜੀ, ਤੋਰ ਚਾਲ ਬਾਈ ਜੀ ਤੁਹਾਨੂੰ ਚੈੱਕ ਕਰਾਉਣੇ ਆ ਤੇ ਤਸੱਲੀ ਪਰਖ ਤੁਸੀਂ ਬਾਈ ਜੀ ਆਪ ਕਰਨੀ ਆ। ਆ ਜਾ ਓਏ, ਫੁੱਲ ਵੱਡੀ ਵਹਿੜ ਆ, 25 26 ਲੀਟਰ ਪਾ ਦੂਗੀ ਦੁੱਧ ਬਾਈ ਇਹ। ਨਿੱਕੀ ਨਹੀਂ, ਫੁੱਲ ਹੀ ਵੱਡੀ ਆ ਵਹਿੜ ਆ, ਤੁਹਾਨੂੰ ਦੀਂਹਦੀ ਆ। ਤੋਰ ਚਾਲ ਵੇਖੋ ਜੀ, ਪੂਰੇ ਚੰਗੇ ਤੋਰੇ ਦੀ ਆ, ਫੁੱਲ ਚੰਗੇ ਢਾਂਚੇ ਦੀ ਆ, ਫੁੱਲ ਵੱਡੀ ਵਹਿੜ ਆ, ਨਿੱਕੀ ਨਹੀਂ ਕਹਿ ਸਕਦੇ ਆਪਾਂ ਇਹਨੂੰ। ਸੀਲ ਸਾਹਿਬ ਤਾਂ ਬਾਹਲੀ ਖਿੱਚਣ ਧੂਣ ਦੀ ਆਦਤ ਨਹੀਂ, ਮਸਤ ਆ ਤੁਹਾਡੇ ਸਾਹਮਣੇ ਆ ਰਾਹ ਦੇ ਵਿੱਚ ਮਸਤੀ 'ਚ ਖੜ ਗਈ ਨਾ ਆਪਦੀ 'ਚ, ਆਰਾਮ ਨਾਲ ਟੌਰ ਨਾਲ ਮਜਾਜ ਨਾਲ ਤੁਰਦੀ ਆ ਬਈ ਇਹ। ਐ ਨੀ ਵੀ ਜਵਾਕ ਖੋਲ ਭਲਾ, ਜਵਾਕ ਖੋਲ ਕੇ ਧੁੱਪੇ ਛਾਵੇਂ ਕਰਦੇ ਇਹਨੂੰ।
ਚੱਲ ਪੁੱਤ। ਚੱਲ।
ਮਜਾਜਣ ਗਾਂ ਮਜਾਜਣ, ਠੰਡੇ ਸੁਭਾਅ ਦੀ, ਬਿਲਕੁਲ ਸ਼ਾਂਤ ਸੁਭਾਅ ਦੀ, ਬਰਫ ਵਰਗਾ ਸੁਭਾਅ ਠੰਡਾ। ਤੇ ਇਹ ਬਾਈ ਜੀ ਆਪਾਂ ਜੇ ਮੁੱਲ ਦੀ ਗੱਲ ਇਹਦੇ ਬਾਰੇ ਕਰੀਏ ਤਾਂ ਐਡੀ ਵਹਿੜ ਤੁਹਾਨੂੰ ਪਤਾ ਕੋਈ 90,000 ਕੋਈ 95,000 ਵਹਿੜਾਂ ਦਾ ਮੁੱਲ ਕਰਦੇ ਆ, ਤੇ ਆਪਾਂ ਵਹਿੜ ਇਹ ਸਿਰਫ 78,000 ਰੁਪਏ ਦੇ ਵਿੱਚ ਦੇ ਦਾਂਗੇ, ਠੀਕ ਆ ਜੀ। ਸੀਲ ਠੰਡੀ ਬਹੁਤ ਆ। ਤੇ ਦੂਜਾ ਨੰਬਰ ਬਾਈ ਜੀ ਜਰਸੀ ਵਹਿੜ ਆ, ਸੁਬਾਹ ਸੂਈ ਆ, ਆਹ ਬੈਠਾ ਇਹਦਾ ਵੱਛਾ। ਥਣ ਵੇਖੋ ਕਿੱਡਾ ਸੋਹਣਾ ਲੱਗਾ, ਨੇੜ ਤੋਂ ਚੈੱਕ ਕਰਕੇ ਵੇਖੋ, ਤੁਹਾਨੂੰ ਵਿਖਾ ਦਿਓ ਨੇੜ ਤੋਂ ਕਿੱਡਾ ਸੋਹਣਾ ਥਣ ਆ, ਪੂਰਾ ਚੰਗਾ ਤੇ ਸੀਲ ਠੰਡੀ ਆ, ਹੱਥੀਂ ਚਵਾਈ ਵਾਲੀ ਆ ਵੀ, ਭਲਾ ਬੱਚੇ ਨੂੰ ਚੋਣ ਪਾ ਦਿਓ, ਐ ਨਹੀਂ ਵੀ ਆਖੂਗਾ ਮੈਥੋਂ ਧਾਰ ਨਹੀਂ ਨਿਕਲਦੀ, ਜਾਂ ਜਵਾਕ ਵੀ ਸਿੱਟ ਸਕਦਾ ਧਾਰ ਇੱਥੇ। ਤੋਰ ਚਾਲ ਇਹਦੀ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆਪਾਂ, ਤਸੱਲੀ ਪਰਖ ਤੁਸੀਂ ਵੀਰੇ ਆਪ ਕਰਨੀ ਆ। ਤੋਰਾ ਧਾਰਾ ਵੇਖੋ ਕਿੱਡਾ ਸੋਹਣਾ ਜੀ, ਮੋੜਿਆ ਆਪਾਂ ਨੇੜੇ ਲੈਣੀ ਆ।
ਫੁੱਲ ਸੋਹਣੀ, ਫੁੱਲ ਚੰਗੀ, ਫੁੱਲ ਵੱਡੀ ਵੱਛੀ, ਪੰਜਾਬ ਵਾਲੀ ਰੀਝ ਨਾਲ। ਵੇਖੋ ਫੇਸ ਵੇਖੋ ਕਿੱਡਾ ਪਿਆਰਾ ਹੈ। ਤੇ ਥਣ ਵਿਖਾ ਦਿਓ ਨੇੜੇ ਤੋਂ, ਚੈੱਕ ਕਰਾ ਦਿਓ, ਵੇਖੋ ਕਿੱਡਾ ਸੋਹਣਾ ਥਣ ਲੱਗਿਆ ਵਾ। ਥਣ ਥੁਣ ਪੂਰਾ ਚੰਗਾ। ਇਹ ਸਿਰਫ ਆਪਾਂ 65,000 ਰੁਪਏ ਦੇ ਵਿੱਚੋਂ ਮਾਨ ਤਾਨ ਛੋਟ ਛੱਪੇ ਦਾ ਜ਼ਰੂਰ ਕਰਾਂਗੇ, ਕਰ ਦੇਣਾ। ਕਿਸੇ ਵੀਰ ਦੇ ਪਸੰਦ ਆਵੇ ਤੇ ਨੰਬਰ ਸਕਰੀਨ ਦੇ ਉੱਤੇ ਚੱਲਣਾ, ਚੱਲਦੇ ਨੰਬਰ ਤੇ ਤੁਸੀਂ ਸੰਪਰਕ ਜ਼ਰੂਰ ਕਰਨਾ। ਕਿਸੇ ਵੀਰ ਨੂੰ ਜਰਸੀ ਦੀ ਭਾਲ ਚ ਹੋਵੇ, ਡਿਮਾਂਡ ਹੋਵੇ। ਤੇ ਵੱਛੀ ਵੇਖੋ ਤੀਜਾ ਨੰਬਰ, ਕਿੱਡੀ ਪਿਆਰੀ ਸੋਹਣੀ ਸੁਨੱਖੀ, ਫੇਸ ਵੇਖੋ ਕਿੱਡਾ ਸੁਨੱਖਾ, ਕਿੱਡਾ ਸੋਹਣਾ। ਤੇ ਇਹ ਵੱਛੀ ਤੁਹਾਨੂੰ ਸਿਰਫ ਆਪਾਂ, ਇਹਦੀ 10 ਮਹੀਨੇ ਉਮਰ ਆ ਅੱਜ, ਤੇ 2 ਮਹੀਨਿਆਂ ਨੂੰ ਵੱਛੀ ਨੇ, ਤਿੰਨਾਂ ਨੂੰ, 14 ਮਹੀਨਿਆਂ ਦੀ ਵੱਛੀ ਹੋ ਗਏ ਤਕਰੀਬਨ ਸੀਮਨ ਲਈ ਲੈਂਦੀ ਆ। ਤੇ ਸੇਵਾ ਵਾਲਾ ਬੰਦਾ ਸਾਂਭ ਸੰਭਾਲ ਕਰ ਲੂ, ਗੱਟਾ ਫੀਡ ਦਾ ਪਾ ਲੂ ਤੇ ਲੱਖ ਰੁਪਏ ਦੀ ਵੱਛੀ ਤਿਆਰ ਕਰ ਲੂ ਬਾਈ। ਤੇ ਆਪਾਂ ਵੱਛੀ 25,000 ਰੁਪਏ ਡਿਮਾਂਡ ਕਰਦੇ ਆ ਇਹਦੀ। ਤੋਰ ਜੀ ਤੁਹਾਨੂੰ ਚੈੱਕ ਕਰਾ ਦਿੰਦੇ ਮਾੜੀ ਜੀ। ਲਓ ਬਾਈ ਜੀ, ਤੋਰ ਚਾਲ ਚੈੱਕ ਕਰਾਉਣੇ ਆ। ਜਗ੍ਹਾ ਥੋੜੀ ਜਿਹੀ ਤੰਗ ਆ, ਨੇੜੋਂ ਮੋੜ ਦੇ ਇਹਦੇ ਨਾਲ। ਆ ਜਾ। ਤੋਰਾ ਤਾਰਾ ਬਹੁਤ ਚੰਗਾ ਜੀ, ਵੱਛੀ ਬਹੁਤ ਚੰਗੀ, ਕੱਦ ਕਾਠ ਫੁੱਲ ਵੱਡਾ ਕਰੂਗੀ। ਆਹ ਤੇ ਦੇਖੋ ਨਾਚ ਕਰਦੀ ਨਾਚ। ਤੇ ਚੌਥਾ ਨੰਬਰ ਬਾਈ ਜੀ, ਵੱਛੀ ਵੇਖੋ ਕਿੱਡੀ ਸੋਹਣੀ ਪਿਆਰੀ ਚੰਗੀ ਬੈਠੀ, ਵਿਖਾ ਦਿਓ। ਇਹ ਵੱਛੀ ਬਾਈ ਜੀ 5000 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣੀ ਹੈ। ਉੱਠ। ਵੇਖੋ ਜੀ ਵੱਛੀ ਪੂਰੀ ਚੰਗੀ ਸੋਹਣੀ ਹੈ ਨਾ, 5000 ਰੁਪਏ ਦੀ ਇਹ। ਤੇ ਇਹ ਬਾਈ ਜੀ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਆ। ਤੇ ਮੋਬਾਈਲ ਨੰਬਰ ਹੈਗਾ ਬਾਈ ਜੀ 9856920524, ਮੋਬਾਈਲ ਨੰਬਰ 9856920524 ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਵੀਰ ਜੀ ਜ਼ਰੂਰ ਕਰ ਲਿਓ। ਤੇ ਵੀਡੀਓ ਵੇਖਣ ਲਈ ਸਾਰੇ ਭੈਣ ਭਰਾਵਾਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਠੀਕ ਹੈ ਜੀ ਵੀਰ ਜੀ, ਜੇ ਆਪਣੀ ਵੀਡੀਓ ਭਰਾਵਾਂ ਨੂੰ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਚੈਨਲ ਨੂੰ ਬਾਈ ਜੀ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ, ਅੱਗੇ ਵਾਸਤੇ ਵੀਡੀਓ ਤੁਹਾਡੇ ਤੱਕ ਵੀਰ ਮੇਰੇ ਪਹੁੰਚ ਸਕਣ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਠੀਕ ਹੈ ਵੀਰ ਜੀ।